ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਵਣ ਕਰਾਂਗੇ ਕਿ ਲੋਕ ਮਰ ਕੇ ਭੂਤਾਂ ਪ੍ਰੇਤਾਂ ਦੀਆਂ ਜੂਨਾਂ ਵਿੱਚ ਕਿਉਂ ਭਟਕਦੇ ਹਨ। ਕਈ ਲੋਕ ਕਹਿੰਦੇ ਨੇ ਕਿ ਭੂਤ ਪ੍ਰੇਤ ਕੁਝ ਵੀ ਨਹੀਂ ਹੁੰਦਾ, ਪਰ ਜੇ ਉਹਨਾਂ ਦਾ ਨਾਮ ਹੈ ਤਾਂ ਉਹ ਜ਼ਰੂਰ ਹੋਣਗੇ। ਅੱਜ ਆਪਾਂ ਸੌ ਸਾਖੀ ਕਥਾ ਵਿੱਚੋਂ ਸੌ ਸਾਖੀ ਸਰਵਣ ਕਰਾਂਗੇ। ਪਰ ਕਈ ਥਾਵਾਂ ਦੇ ਉੱਪਰ ਭੂਤਾਂ ਪ੍ਰੇਤਾਂ ਨੂੰ ਲੈ ਕੇ ਬੜਾ ਪਖੰਡ ਹੁੰਦਾ ਹੈ, ਖਾਸ ਕਰਕੇ ਪੰਜਾਬ ਵਿੱਚ। ਆਓ ਜੀ, ਹੁਣ ਆਪਾਂ ਸੌ ਸਾਖੀ ਵਿੱਚੋਂ ਤੇਤੀਵੀਂ ਸਾਖੀ ਸਰਵਣ ਕਰਦੇ ਹਾਂ। Guru gobind singh ji ਦਾ ਦਰਬਾਰ ਸਜਿਆ ਹੋਇਆ ਸੀ। ਉਸ ਸਮੇਂ ਜੰਗਲ ਸੀ ਤੇ ਜੰਗਲ ਦੇ ਵਿੱਚ ਕੁਝ ਕੁ ਸਿੰਘਾਂ ਨੂੰ ਬੜਾ ਹੀ ਡਰ ਲੱਗਣ ਲੱਗ ਗਿਆ। ਸੰਗਤ ਨੇ ਬੇਨਤੀ ਕੀਤੀ, ਗੁਰੂ ਜੀ, ਇੱਥੋਂ ਬੜਾ ਡਰ ਲੱਗ ਰਿਹਾ ਹੈ, ਕਿਰਪਾ ਕਰਕੇ ਇੱਥੋਂ ਡੇਰਾ ਚੁੱਕ ਲਵੋ। ਗੁਰੂ ਸਾਹਿਬ ਨੇ ਕਿਹਾ ਕਿ ਅਸਲ ਵਿੱਚ ਇੱਥੇ ਭੂਤਾਂ ਪ੍ਰੇਤਾਂ ਦਾ ਵਾਸ ਹੈ। ਤੁਸੀਂ ਅਜਿਹਾ ਕਰੋ ਕਿ ਮੇਰਾ ਤੀਰ ਕੱਢੋ ਤੇ ਇੱਕ ਲਾਈਨ ਖਿੱਚੋ। ਜਿੱਥੋਂ ਤੱਕ ਤੁਸੀਂ ਲਾਈਨ ਖਿੱਚੋਗੇ ਉੱਥੇ ਤੱਕ ਤੁਹਾਨੂੰ ਡਰ ਨਹੀਂ ਲੱਗੇਗਾ। ਉਸ ਸਮੇਂ ਤੀਰ ਲੈ ਕੇ ਲਕੀਰ ਖਿੱਚੀ ਗਈ ਤੇ ਸਿੱਖਾਂ ਨੂੰ ਰਾਹਤ ਮਿਲੀ। ਉਸ ਵੇਲੇ ਸਭ ਨੇ ਪੁੱਛਿਆ, ਗੁਰੂ ਜੀ, ਕੀ ਭੂਤ ਪ੍ਰੇਤ ਹੁੰਦੇ ਨੇ? ਸਾਨੂੰ ਇਸ ਜਗ੍ਹਾ ਤੋਂ ਡਰ ਲੱਗ ਰਿਹਾ ਹੈ, ਕੀ ਇਹ ਚੀਜ਼ਾਂ ਹੈਗੀਆਂ ਨੇ? ਸਿੱਖਾਂ ਨੇ ਬੇਨਤੀ ਕੀਤੀ। ਉਸ ਸਮੇਂ ਗੁਰੂ ਜੀ ਨੇ ਇੱਕ ਸ਼ਬਦ ਪੜ੍ਹਿਆ ਜਿਸ ਦਾ ਅਰਥ ਸੀ ਕਿ ਸਭ ਦੇ ਵਿੱਚ ਪਰਮੇਸ਼ਵਰ ਦਾ ਵਾਸ ਹੈ। ਅੱਖਾਂ ਨੂੰ ਬਣਾਉਣ ਵਾਲਾ ਸਾਰਿਆਂ ਦੀਆਂ ਅੱਖਾਂ ਦੁਆਰਾ ਇਸ ਜਗਤ ਨੂੰ ਦੇਖ ਰਿਹਾ ਹੈ। ਉਸ ਸਮੇਂ ਇਹ ਸ਼ਬਦ ਪੜ੍ਹਨ ਤੋਂ ਬਾਅਦ ਸਾਰਿਆਂ ਨੂੰ ਭੂਤ ਪ੍ਰੇਤ ਦਿਖਣ ਲੱਗੇ ਤੇ ਉਹਨਾਂ ਨੇ ਆ ਕੇ ਬੇਨਤੀ ਕੀਤੀ, ਗੁਰੂ ਜੀ, ਸਾਡਾ ਬੁਰਾ ਹਾਲ ਹੈ। ਭੂਤ ਪ੍ਰੇਤਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਮਹਾਰਾਜ, ਸਾਡੀ ਗਤੀ ਹੋ ਨਹੀਂ ਸਕਦੀ, ਤੁਸੀਂ ਸਾਡੀ ਗਤੀ ਕਰ ਦਿਓ, ਕਿਉਂਕਿ ਦੂਜੇ ਤਾਂ ਸਾਡੇ ਤੋਂ ਬਹੁਤ ਕੰਮ ਲੈਂਦੇ ਨੇ ਤੇ ਸਾਨੂੰ ਕਈ ਅਜਿਹੇ ਤਾਂਤਰਿਕ ਨੇ ਜੋ ਸਾਨੂੰ ਵਸ ਵਿੱਚ ਕਰਕੇ ਕੰਮ ਲੈਂਦੇ ਨੇ। ਗੁਰੂ ਜੀ ਨੇ ਕਿਹਾ, ਭਾਈ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਆਪਣਾ ਹਾਲ ਕਿ ਤੁਸੀਂ ਭੂਤਾਂ ਪ੍ਰੇਤਾਂ ਦੀ ਜੂਨ ਕਿਵੇਂ ਪਾਈ? ਉਸ ਸਮੇਂ ਭੂਤਾਂ ਪ੍ਰੇਤਾਂ ਨੇ ਕਿਹਾ, ਮਹਾਰਾਜ, ਜਦੋਂ ਦੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹਨੀ ਸਟਾਰਟ ਹੋਈ ਹੈ ਉਦੋਂ ਦਾ ਸਾਡੀ ਗਿਣਤੀ ਘਟ ਗਈ ਹੈ। ਭੂਤਾਂ ਪ੍ਰੇਤਾਂ ਦੀ ਜੂਨੀ ਵਿੱਚ ਆਉਣ ਵਾਲੇ ਲੋਕ ਪਹਿਲਾਂ ਨਾਲੋਂ ਬਹੁਤ ਘਟ ਗਏ ਨੇ। ਮਹਾਰਾਜ ਨੇ ਕਿਹਾ, ਤੁਸੀਂ ਇਹ ਦੱਸੋ ਕਿ ਤੁਸੀਂ ਇਹ ਜੂਨ ਪਾਈ ਕਿਵੇਂ?
ਉਸ ਸਮੇਂ ਭੂਤਾਂ ਪ੍ਰੇਤਾਂ ਨੇ ਦੱਸਿਆ ਕਿ ਲੋਕ ਜਦੋਂ ਸੰਸਕਾਰ ਕਰਦੇ ਨੇ ਤਾਂ ਕੜਾਹ ਪ੍ਰਸ਼ਾਦ ਨਹੀਂ ਬਣਾਉਂਦੇ, ਨਾ ਹੀ ਪਹਿਲਾਂ ਵਾਂਗੂ ਬਾਣੀ ਪੜ੍ਹੀ ਜਾਂਦੀ ਹੈ, ਨਾ ਹੀ ਦਾਨ ਪੁੰਨ ਕੀਤਾ ਜਾਂਦਾ ਹੈ। ਕੁਝ ਲੋਕ ਤਾਂ ਆਪਣੇ ਕਰਮਾਂ ਕਰਕੇ ਪ੍ਰੇਤ ਬਣਦੇ ਨੇ, ਜਿਵੇਂ ਅੰਤ ਸਮੇਂ ਦੇ ਵਿੱਚ ਉਹ ਆਪਣੇ ਘਰ ਨੂੰ ਹੀ ਚੇਤੇ ਕਰੀ ਜਾਂਦੇ ਨੇ। ਭੂਤਾਂ ਨੇ ਇਹ ਵੀ ਦੱਸਿਆ ਕਿ ਜਦੋਂ ਮਰਦੇ ਸਮੇਂ ਕਿਸੇ ਦੇ ਮਰਨ ਤੋਂ ਬਾਅਦ ਬਾਣੀ ਨਹੀਂ ਪੜ੍ਹੀ ਜਾਂਦੀ ਤਾਂ ਉਹ ਬੰਦਾ ਵੀ ਪ੍ਰੇਤ ਦੀ ਜੂਨ ਵਿੱਚ ਪੈਂਦਾ ਹੈ। ਉਹ ਕਹਿੰਦੇ ਕਿ ਜੇ ਸਾਡੇ ਸਮੇਤ ਕੋਈ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਠ ਕਰਾ ਦੇਵੇ, ਫਿਰ ਸਾਡੀ ਗਤੀ ਹੋ ਜਾਂਦੀ ਹੈ। ਜਿਹੜੀ ਰੂਹ ਦੀ ਬਾਣੀ ਨਹੀਂ ਪੜ੍ਹੀ ਜਾਂਦੀ, ਉਸ ਦੀ ਗਤੀ ਨਹੀਂ ਹੁੰਦੀ। ਉਸ ਸਮੇਂ ਇਹ ਵੀ ਕਿਹਾ ਗਿਆ ਕਿ ਜਿਹੜੇ ਸਿੱਖ ਬਾਣੀ ਨਹੀਂ ਪੜ੍ਹਦੇ, ਗੁਰੂ ਸਾਹਿਬ ਦੀ ਰਹਿਤ ਮਰਿਆਦਾ ਅਨੁਸਾਰ ਜੀਵਨ ਨਹੀਂ ਗੁਜ਼ਾਰਦੇ, ਬਾਣੀ ਕੰਠ ਨਹੀਂ ਕਰਦੇ, ਉਹ ਵੀ ਮਰ ਕੇ ਭੂਤਾਂ ਪ੍ਰੇਤਾਂ ਦੀ ਜੂਨ ਵਿੱਚ ਪੈ ਜਾਂਦੇ ਨੇ। ਉਹਨਾਂ ਨੇ ਕਿਹਾ, ਜਿਸ ਸਮੇਂ ਕਿਸੇ ਕੰਨਿਆ ਦਾ ਵਿਆਹ ਕੀਤਾ ਜਾਂਦਾ ਹੈ, ਉਸ ਸਮੇਂ ਬਾਣੀ ਪੜ੍ਹੀ ਜਾਂਦੀ ਹੈ, ਅੱਗ ਬਾਲੀ ਜਾਂਦੀ ਹੈ। ਉਸ ਸਮੇਂ ਅਸੀਂ ਇੱਕ ਕੰਨਿਆ ਦਾ ਇੱਕ ਵਾਲ ਪੱਟ ਕੇ ਆਪਣੇ ਕੋਲ ਰੱਖ ਲੈਂਦੇ ਹਾਂ। ਫਿਰ ਜੇ ਉਹ ਮਰ ਜਾਵੇ ਤਾਂ ਉਹ ਚੁੜੇਲ ਹੋ ਜਾਂਦੀ ਹੈ। ਫਿਰ ਚੁੜੇਲਾਂ ਨੇ ਦੱਸਿਆ ਕਿ ਜਿਹੜੀ ਸਿੰਘਣੀ ਬਾਣੀ ਪੜ੍ਹਦੇ ਪੜ੍ਹਦੇ ਮਰ ਜਾਂਦੀ ਹੈ, ਉਹ ਚੁੜੇਲ ਨਹੀਂ ਬਣਦੀ, ਤੇ ਇਸ ਦੇ ਉਲਟ ਜਿਹੜੀ ਬਾਣੀ ਨਹੀਂ ਪੜ੍ਹਦੀ ਔਰ ਜਿਸ ਦੀ ਅਚਨਚੇਤ ਮੌਤ ਹੋ ਜਾਂਦੀ ਹੈ, ਉਹ ਵੀ ਘਰ ਪਰਿਵਾਰ ਨੂੰ ਯਾਦ ਕਰਦੀ ਰਹਿੰਦੀ ਹੈ, ਇਸ ਕਰਕੇ ਉਹ ਵੀ ਚੁੜੇਲ ਬਣ ਜਾਂਦੀ ਹੈ ਤੇ ਉਹ ਆਪਣੇ ਮਾਪਿਆਂ ਨੂੰ, ਸਹੁਰਿਆਂ ਨੂੰ, ਘਰਦਿਆਂ ਨੂੰ ਹੀ ਦੁੱਖ ਦਿੰਦੀਆਂ ਨੇ। ਉਸ ਸਮੇਂ ਉਹ ਚੁੜੇਲਾਂ ਤੇ ਭੂਤ ਪ੍ਰੇਤ ਆਪਣੇ ਮੂੰਹੋਂ ਦੱਸ ਰਹੇ ਸੀ ਕਿ ਉਹਨਾਂ ਦੀ ਗਤੀ ਕਿਵੇਂ ਹੋਵੇਗੀ ਤੇ ਗੁਰੂ ਸਾਹਿਬ ਨੂੰ ਆਪਣੀ ਗਤੀ ਕਰਨ ਦੇ ਲਈ ਕਹਿ ਰਹੀਆਂ ਸੀ। ਉਸ ਸਮੇਂ ਇਹ ਵੀ ਗੁਰੂ ਸਾਹਿਬ ਕਹਿੰਦੇ ਸੀ ਕਿ ਜੋ ਵੀ ਤੁਸੀਂ ਕੰਮ ਕਰਦੇ ਹੋ, ਉਸ ਵਿੱਚੋਂ ਇੱਕ ਰੁਪਈਆ ਦਸਵੰਧ ਜ਼ਰੂਰ ਕੱਢਿਆ ਕਰੋ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਇੱਕ ਰੁਪਈਆ ਬਹੁਤ ਵੱਡੀ ਰਕਮ ਹੁੰਦੀ ਸੀ। ਗੁਰੂ ਜੀ ਨੇ ਕਿਹਾ, ਜੋ ਗੁਰੂ ਦੇ ਅਨੁਸਾਰ ਚੱਲੇਗਾ ਉਸ ਨੂੰ ਕਿਵੇਂ ਦੁੱਖ ਆ ਸਕਦਾ ਹੈ ਭਾਈ? ਉਸ ਸਮੇਂ ਲੋਕਾਂ ਨੇ ਕਿਹਾ ਕਿ ਸਾਨੂੰ ਤਾਂ ਭੂਤਾਂ ਪ੍ਰੇਤਾਂ ਤੋਂ ਬੜਾ ਡਰ ਲੱਗਦਾ ਹੈ, ਤੇ ਗੁਰੂ ਸਾਹਿਬ ਨੇ ਕਿਹਾ ਕਿ ਜੇ ਤੁਸੀਂ ਬਾਣੀ ਪੜ੍ਹੋਗੇ ਤੁਹਾਨੂੰ ਕਦੇ ਵੀ ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗੇਗਾ। ਪਰ ਅੱਜ ਕੱਲ੍ਹ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਤੁਹਾਨੂੰ ਧਾਰਮਿਕ ਸਥਾਨਾਂ ਉੱਪਰ ਜਾਣ ਤੋਂ ਰੋਕਦੇ ਨੇ ਤੇ ਤੁਹਾਨੂੰ ਕਹਿ ਹੀ ਦਿੰਦੇ ਨੇ ਕਿ ਤੁਸੀਂ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹੋ, ਰੋਜ਼ ਮੰਦਰ ਜਾਂਦੇ ਹੋ, ਤੁਹਾਨੂੰ ਕੀ ਮਿਲਿਆ? ਤੁਸੀਂ ਸਾਡੇ ਨਾਲ ਕਿਸੇ ਬਾਬੇ ਕੋਲ ਚੱਲੋ।
ਉਹ ਬਹੁਤ ਕਰਨੀ ਵਾਲੇ ਨੇ, ਮਤਲਬ ਕਿ ਲੋਕ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਨੇ। ਜਿਵੇਂ ਕਿ ਸੌ ਸਾਖੀ ਵਿੱਚ ਗੁਰੂ ਸਾਹਿਬ ਦੇ ਬਚਨ ਨੇ ਕਿ ਸਿੰਘੋ ਤੁਸੀਂ ਸ਼ੇਰ ਹੋ, ਕੁੱਤੇ ਬਹੁਤ ਭੌਂਕਣਗੇ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਹਾ ਕਿ ਜਿਹੜੇ ਲੋਕ ਰਾਜਨੀਤੀ ਵਿੱਚ ਨੇ, ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ, ਉਹ ਕੂਕਰ ਨੇ, ਭਾਵ ਕੁੱਤੇ ਨੇ। Guru gobind singh ji ਕਹਿੰਦੇ ਨੇ ਕਿ ਲੋਕ ਜੋ ਹੈਗੇ ਨੇ, ਜੋ ਤੁਹਾਨੂੰ ਰੋਕਦੇ ਨੇ, ਕੁੱਤੇ ਬਹੁਤ ਭੌਂਕਣਗੇ, ਪਰ ਤੁਸੀਂ ਸ਼ੇਰ ਹੋ, ਤੁਸੀਂ ਆਪਣਾ ਧਰਮ ਨਹੀਂ ਛੱਡਣਾ, ਆਪਣੇ ਧਰਮ ਉੱਪਰ ਵਿਸ਼ਵਾਸ ਰੱਖਣਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹਨੀ ਹੈ। ਜੋ ਬੰਦਾ ਤੁਹਾਨੂੰ ਗੁਰੂ ਤੋਂ ਦੂਰ ਕਰਦਾ ਹੈ, ਉਸ ਤੋਂ ਦੂਰੀ ਬਣਾ ਕੇ ਰੱਖੋ, ਉਸ ਨੂੰ ਮਾੜੀ ਬਿਰਤੀ ਵਾਲਾ ਜਾਣ ਕੇ ਮੂੰਹ ਨਹੀਂ ਲਾਉਣਾ। ਸਿਰਫ ਗੁਰਮੁਖਾਂ ਦਾ ਸੰਗ ਕਰੋ, ਮਨਮੁਖਾਂ ਤੋਂ ਦੂਰ ਰਹੋ। ਜੇ ਤੁਸੀਂ ਗੁਰੂ ਨਾਲੋਂ ਟੁੱਟ ਜਾਵੋਗੇ ਤਾਂ ਤੁਹਾਨੂੰ ਭੂਤ ਪ੍ਰੇਤਾਂ ਬਣਨਾ ਪਵੇਗਾ ਤੇ ਤੁਸੀਂ ਐਵੇਂ ਹੀ ਭਟਕਦੇ ਰਹੋਗੇ। ਭੂਤਾਂ ਨੇ ਉਸ ਸਮੇਂ ਬੇਨਤੀ ਕੀਤੀ ਸੀ ਕਿ ਮਹਾਰਾਜ, ਲੋਕ ਸਾਨੂੰ ਵਰਤਦੇ ਨੇ, ਸਾਡੇ ਤੋਂ ਦੂਜੇ ਲੋਕਾਂ ਦਾ ਨੁਕਸਾਨ ਕਰਾਉਂਦੇ ਨੇ ਤੇ ਸਾਨੂੰ ਐਵੇਂ ਹੀ ਭਟਕਾਈ ਫਿਰਦੇ ਨੇ। ਸਾਡੀ ਬੇਨਤੀ ਹੈ, ਸਾਡਾ ਉਧਾਰ ਕਰੋ। ਗੁਰੂ ਜੀ ਨੇ ਤੀਰ ਕੱਢਿਆ ਤੇ ਬਾਣੀ ਪੜ੍ਹੀ, ਉਹਨਾਂ ਦਾ ਵੀ ਉਧਾਰ ਕੀਤਾ। ਉਹਨਾਂ ਨੇ ਕਿਹਾ, ਗੁਰੂ ਜੀ ਸਾਨੂੰ ਉਪਦੇਸ਼ ਦਿਓ। ਭੂਤਾਂ ਨੇ ਬੇਨਤੀ ਕੀਤੀ, ਹੇ ਕਲਗੀਧਰ ਮਹਾਰਾਜ, ਤੁਹਾਡੇ ਤੋਂ ਬਿਨਾਂ ਸਾਡੀ ਗਤੀ ਨਹੀਂ ਹੋਣੀ। ਉਸੇ ਸਮੇਂ ਗੁਰੂ ਸਾਹਿਬ ਨੇ ਉਹਨਾਂ ਦੀ ਗਤੀ ਕੀਤੀ। ਇਹ ਵਾਕਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਵੀ ਹੋਇਆ ਸੀ। ਹਰੀ ਸਿੰਘ ਰੰਧਾਵਾ ਵਾਲੇ ਲਿਖਦੇ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਧਰਮ ਦੀ ਰੱਖਿਆ ਖਾਤਰ ਦਿੱਲੀ ਵਿਖੇ ਜਾ ਰਹੇ ਸੀ, ਉੱਥੇ ਗੁਰੂ ਜੀ ਪਿੰਜਰੇ ਵਿੱਚ ਰਹੇ ਸੀ, ਔਰੰਗਜ਼ੇਬ ਜੀ ਨੇ ਕੈਦ ਕੀਤਾ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਉੱਥੇ ਗੁਰੂ ਜੀ ਨੂੰ ਭੂਤਾਂ ਦੀ ਹਵੇਲੀ ਵਿੱਚ ਤਾੜ ਦਿੱਤਾ ਸੀ। ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਭੂਤ ਪ੍ਰੇਤ ਆਏ ਸੀ। ਉਹਨਾਂ ਨੇ ਬੇਨਤੀ ਕੀਤੀ ਸੀ ਕਿ ਗੁਰੂ ਜੀ ਸਾਨੂੰ ਆਗਿਆ ਦਿਓ ਕਿ ਅਸੀਂ ਔਰੰਗਜ਼ੇਬ ਨੂੰ ਸਬਕ ਸਿਖਾਈਏ। ਗੁਰੂ ਜੀ ਨੇ ਕਿਹਾ ਕਿ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਹੈ, ਜੋ ਕਰਤਾਰ ਕਰੇਗਾ ਉਸੇ ਵਿੱਚ ਹੀ ਸਭ ਦੀ ਭਲੀ ਹੈ। ਉਸ ਤੋਂ ਬਾਅਦ ਪ੍ਰੇਤਾਂ ਨੇ ਗੁਰੂ ਸਾਹਿਬ ਵਾਸਤੇ ਗੰਨਿਆਂ ਦੀ ਇੱਕ ਭਰੀ ਲੈ ਕੇ ਆਂਦੀ। ਉਸ ਵੇਲੇ ਗੁਰੂ ਸਾਹਿਬ ਨੇ ਗੰਨੇ ਚੂਪੇ ਤੇ ਜਿਹੜੇ ਭਾਈ ਮਤੀ ਦਾਸ ਜੀ ਸੀ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚੂਪੇ ਹੋਏ ਗੰਨਿਆਂ ਦੇ ਛਿਲਕੇ ਚੂਪ ਲਏ।
ਉਸਨੇ ਕਿਹਾ, ਮੈਨੂੰ ਆਗਿਆ ਦਿਓ ਜੀ। ਪਰ ਗੁਰੂ ਤੇਗ ਬਹਾਦਰ ਜੀ ਨੇ ਭਾਈ ਮਤੀ ਦਾਸ ਜੀ ਨੂੰ ਰੋਕ ਦਿੱਤਾ। ਉਸ ਸਮੇਂ ਮਤੀ ਦਾਸ ਜੀ ਨੇ ਕਿਹਾ ਸੀ, ਮੈਨੂੰ ਤੁਸੀਂ ਹੁਕਮ ਦਿਓ, ਮੈਂ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਗੁਰੂ ਜੀ ਨੇ ਕਿਹਾ ਕਿ ਕਿਸੇ ਨੂੰ ਵੀ ਆਪਣੀ ਸ਼ਕਤੀ ਨਹੀਂ ਦਿਖਾਉਣੀ ਹੈ, ਤੁਸੀਂ ਸ਼ਾਂਤੀ ਰੱਖੋ, ਤੁਹਾਨੂੰ ਸ਼ਾਂਤ ਚਿੱਤ ਰਹਿਣਾ ਚਾਹੀਦਾ, ਵਾਹਿਗੁਰੂ ਜੀ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਉਸ ਸਮੇਂ ਭੂਤ ਪ੍ਰੇਤਾਂ ਨੇ ਇਹ ਕੌਤਕ ਦੇਖ ਲਿਆ ਤੇ ਕਹਿਣ ਲੱਗੇ, ਗੁਰੂ ਸਾਹਿਬ ਜੀ, ਸਾਡਾ ਵੀ ਕਲਿਆਣ ਕਰੋ। ਗੁਰੂ ਸਾਹਿਬ ਜੀ ਨੇ ਜੋ ਵੀ ਗੰਨਾ ਚੂਪਿਆ ਸੀ, ਉਸ ਦੀਆਂ ਜੋ ਛਿਲਕਾਂ ਸੀ, ਜਦੋਂ ਉਹਨਾਂ ਨੇ ਉਹ ਛਿਲਕਾਂ ਨੂੰ ਮੂੰਹ ਲਾਇਆ ਤਾਂ ਉਹ ਜਨਮ ਮਰਨ ਤੋਂ ਮੁਕਤ ਹੋ ਗਏ। ਪਰ ਇਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਵੀ ਉਹਨਾਂ ਨੂੰ ਪੁੱਛਿਆ ਸੀ ਕਿ ਸਾਨੂੰ ਪਹਿਲਾਂ ਇਹ ਦੱਸੋ ਕਿ ਤੁਸੀਂ ਭੂਤ ਪ੍ਰੇਤ ਕਿਵੇਂ ਬਣੇ ਸੀ? ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਨੇਮ ਚੁੱਕ ਕੇ ਕਿਸੇ ਹਵੇਲੀ ਉੱਤੇ ਕਬਜ਼ਾ ਕਰ ਲਿਆ ਸੀ ਜੀ, ਤੇ ਮੈਂ ਮੋਹ ਸੀਮੈਂਟ ਇੱਟਾਂ ਨਾਲ ਕਰ ਲਿਆ ਤੇ ਮੇਰੇ ਪ੍ਰਾਣ ਨਿਕਲ ਗਏ। ਗੁਰੂ ਜੀ ਕਹਿੰਦੇ ਨੇ, ਜਿਹੜਾ ਮੰਦਰ ਮਕਾਨਾਂ ਦੇ ਮੋਹ ਵਿੱਚ ਜੁੜ ਜਾਂਦਾ ਹੈ, ਉਹ ਵੀ ਭਾਈ ਭੂਤਾਂ ਪ੍ਰੇਤਾਂ ਦੀ ਜੂਨ ਵਿੱਚ ਹੀ ਪੈਂਦਾ ਹੈ। ਇਹ ਜੂਨ ਬਹੁਤ ਹੀ ਦੁਖਦਾਇਕ ਹੁੰਦੀ ਹੈ। ਫਿਰ ਸਾਰੇ ਸਿੱਖਾਂ ਨੇ ਹੱਥ ਜੋੜੇ। ਉਸ ਵੇਲੇ ਸਾਰੇ ਸਿੱਖਾਂ ਨੇ ਹੱਥ ਜੋੜੇ ਤੇ ਕਹਿਣ ਲੱਗੇ, ਇਹ ਤਾਂ ਬਹੁਤ ਬੁਰੀ ਜੂਨ ਹੈ, ਜੇ ਗੁਰੂ ਚਾਹਵੇ ਤਾਂ ਹੀ ਮੁਕਤੀ ਮਿਲ ਸਕਦੀ ਹੈ ਮਹਾਰਾਜ। ਬਾਬਾ ਵੀਰ ਸਿੰਘ ਦੌਧਰ ਵਾਲਿਆਂ ਦੀ ਇੱਕ ਸਾਖੀ ਹੈ, ਜਿਨ੍ਹਾਂ ਨੇ ਰਾਗ ਵਿੱਚ ਟਕਸਾਲ ਤੋਰੀ ਸੀ। ਉਹ ਆਪਣੇ ਹੱਥੀਂ ਗੁਰੂ ਸਾਹਿਬ ਜੀ ਦਾ ਸਰੂਪ ਲਿਖਣ ਦੀ ਵੀ ਸੇਵਾ ਕਰਿਆ ਕਰਦੇ ਸੀ। ਉਸ ਵੇਲੇ ਉਹ ਆਪਣੀ ਪੁਸਤਕ ਰੱਖ ਕੇ ਆਪ ਇਸ਼ਨਾਨ ਕਰਨ ਲਈ ਚਲਾ ਗਿਆ। ਇੱਕ ਦਿਨ ਬਾਬਾ ਜੀ ਦਾ ਲਿਖਦੇ ਲਿਖਦੇ ਧਿਆਨ ਇੱਕ ਅਲਮਾਰੀ ਉੱਪਰ ਪਿਆ। ਉੱਥੇ ਇੱਕ ਸੱਪ ਪਿਆ ਸੀ। ਬਾਬਾ ਜੀ ਨੇ ਸੇਵਕ ਨੂੰ ਬੁਲਾਇਆ ਤੇ ਸੱਪ ਨੂੰ ਬਾਹਰ ਕਢਵਾਇਆ ਤੇ ਪੁੱਛਿਆ, ਇਸ ਦਾ ਇੱਥੇ ਆਉਣ ਦਾ ਕੀ ਕਾਰਨ ਹੋ ਸਕਦਾ ਹੈ? ਤਾਂ ਉਸ ਸਮੇਂ ਸੇਵਕ ਨੇ ਕਿਹਾ ਕਿ ਇਸ ਅਲਮਾਰੀ ਵਿੱਚ ਤਾਂ ਇੱਕ ਸਾਧੂ ਦੀ ਪੁਸਤਕ ਪਈ ਹੋਈ ਹੈ, ਉਸ ਦੇ ਵਿੱਚ ਕੁਝ ਮਾਇਆ ਵੀ ਪਈ ਹੋਈ ਹੈ। ਉਸ ਸਮੇਂ ਬਾਬਾ ਜੀ ਨੇ ਕਿਹਾ ਕਿ ਇਉਂ ਲੱਗਦਾ ਹੈ ਕਿ ਉਸ ਦੀ ਮਨ ਇੱਛਾ ਇਸ ਮਾਇਆ ਵਿੱਚ ਰਹਿ ਗਿਆ ਹੋਣਾ ਹੈ, ਇਸ ਲਈ ਉਹ ਸੱਪ ਦੀ ਜੂਨ ਵਿੱਚ ਪਿਆ ਹੈ ਤੇ ਆ ਕੇ ਮਾਇਆ ਕੋਲ ਹੀ ਬੈਠਾ ਹੈ। ਭਗਤ ਤਰਲੋਚਨ ਜੀ ਜਿੱਥੇ ਰਹਿੰਦੇ ਸੀ, ਇਹ ਉਹਨਾਂ ਦਾ ਸ਼ਬਦ ਹੈ, ਉੱਥੇ ਇੱਕ ਮਾਈ ਹੁੰਦੀ ਸੀ। ਉਹ ਲੋਕਾਂ ਤੋਂ ਆਪਣੀ ਪੂਜਾ ਕਰਵਾਉਂਦੀ ਹੁੰਦੀ ਸੀ। ਕਹਿੰਦੀ ਸੀ, ਮੇਰੀ ਪੂਜਾ ਕਰੋ, ਤੁਹਾਨੂੰ ਸਵਰਗ ਮਿਲੇਗਾ। ਅੱਜ ਕੱਲ੍ਹ ਵੀ ਪਖੰਡ ਬਹੁਤ ਹੈ, ਪਰ ਕੁਝ ਲੋਕਾਂ ਦੇ ਵਿੱਚ ਅੱਜ ਵੀ ਪਖੰਡ ਬਹੁਤ ਹੈ। ਉਸ ਸਮੇਂ ਕੁਝ ਲੋਕਾਂ ਨੇ ਆ ਕੇ ਭਾਈ ਤਰਲੋਚਨ ਜੀ ਨੂੰ ਕਿਹਾ ਕਿ ਦੱਸੋ, ਅਜਿਹੇ ਲੋਕਾਂ ਦਾ ਮਰਨ ਤੋਂ ਬਾਅਦ ਕੀ ਹਾਲ ਹੁੰਦਾ ਹੈ? ਭਗਤ ਤਰਲੋਚਨ ਜੀ ਕਹਿੰਦੇ ਨੇ, ਜੋ ਬੰਦਾ ਮਰਦੇ ਸਮੇਂ ਮਾਇਆ ਨੂੰ ਯਾਦ ਕਰਦਾ ਹੈ, ਉਹ ਸੱਪ ਦੀ ਜੂਨ 'ਚ ਪੈਂਦਾ ਹੈ। ਜੋ ਬੰਦਾ ਆਪਣੇ ਅਖੀਰਲੇ ਸਮੇਂ ਵਿੱਚ ਇਸਤਰੀ ਨੂੰ ਯਾਦ ਕਰਦਾ ਹੈ, ਉਹ ਵੇਸਵਾ ਦੀ ਜੂਨੀ ਵਿੱਚ ਪੈਂਦਾ ਹੈ। ਵੇਸਵਾ ਵੀ ਇੱਕ ਜੂਨੀ ਹੀ ਹੁੰਦੀ ਹੈ।
ਜੋ ਬੰਦਾ ਮਰਦੇ ਸਮੇਂ ਆਪਣੇ ਬੱਚਿਆਂ ਨੂੰ ਯਾਦ ਕਰਦਾ ਹੈ, ਉਹ ਸੂਰ ਦੀ ਜੂਨ ਵਿੱਚ ਪੈਂਦਾ ਹੈ। ਭਾਵ ਗੁਰੂ ਇਹ ਕਹਿਣਾ ਚਾਹੁੰਦਾ ਹੈ, ਦੇਖ ਤੈਨੂੰ ਧੀਆਂ ਪੁੱਤਰ ਕਿੰਨੇ ਪਿਆਰੇ ਨੇ, ਤੂੰ ਅਜਿਹਾ ਕਰ ਸੂਰ ਹੀ ਬਣ ਜਾ ਜਿਸ ਦੇ ਨਿਆਣੇ ਹੀ ਨਿਆਣੇ ਹੁੰਦੇ ਨੇ, ਉਸਦੇ ਤਾਂ ਬੱਚੇ ਹੀ ਬਹੁਤ ਹੁੰਦੇ ਨੇ। ਜੋ ਬਾਰ-ਬਾਰ ਘਰ-ਬਾਰ ਹੀ ਚੇਤੇ ਕਰੀ ਜਾਂਦਾ, ਉਹ ਫਿਰ ਪ੍ਰੇਤ ਦੀ ਜੂਨ ਵਿੱਚ ਪੈਂਦਾ ਹੈ, ਜਿੱਦਾਂ ਕਿ ਆਪਾਂ ਪਹਿਲਾਂ ਸਿਮਰਨ ਕੀਤਾ। ਭਗਤ ਤਰਲੋਚਨ ਜੀ ਕਹਿੰਦੇ ਨੇ, ਜੋ ਅਖੀਰਲੇ ਸਮੇਂ ਪਰਮਾਤਮਾ ਦਾ ਜਾਪ ਕਰਦਾ ਹੈ, ਨਾਰਾਇਣ ਨਾਰਾਇਣ ਜਪਦਾ ਹੈ, ਉਹ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਲੋਕਾਂ ਨੂੰ ਭੂਤਾਂ ਚੁੜੇਲਾਂ ਦਾ ਵੀ ਰੂਪ ਦਿਖਾ ਦਿੱਤਾ ਕਿ ਦੇਖੋ ਭਾਈ, ਲੋਕ ਕਿੰਨੇ ਦੁਖੀ ਨੇ, ਇਹ ਜੂਨਾਂ ਕਿੰਨੀਆਂ ਬੁਰੀਆਂ ਨੇ, ਇਸ ਨਾਲੋਂ ਚੰਗਾ ਹੈ ਬਾਣੀ ਪੜ੍ਹੋ, ਗੁਰੂ ਦੇ ਲੜ ਲੱਗੋ, ਨਾਮ ਜਪੋ। ਜੇ ਤੁਸੀਂ ਗੁਰੂ ਦਾ ਨਾਮ ਨਹੀਂ ਜਪੋਗੇ, ਤੁਹਾਨੂੰ ਵੀ ਇਹੀ ਜੂਨੀਆਂ ਮਿਲਣੀਆਂ ਨੇ। ਇਹ ਸਭ ਗੂਜਰੀ ਰਾਗ ਵਿੱਚ ਦਰਜ ਹੈ, ਜੋ ਕਿ ਭਾਈ ਤਰਲੋਚਨ ਜੀ ਦਾ ਲਿਖਿਆ ਹੋਇਆ ਹੈ। ਰਾਗ, ਵਿੱਦਿਆ, ਸੱਚ, ਸਾਇੰਸ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੀ ਦਰਜ ਹੈ। ਸ਼ਬਦ ਬੜੇ ਪਿਆਰੇ ਨੇ। ਭਗਤ ਤਰਲੋਚਨ ਜੀ ਕਹਿੰਦੇ ਨੇ ਕਿ ਕਣਕ, ਚੌਲ ਆਦਿ ਜੋ ਦਾਣਿਆਂ ਤੋਂ ਬਿਨਾਂ ਹੋਣ, ਉਸ ਫੂਸ ਨੂੰ ਕੌਣ ਦਾ ਕੋਈ ਲਾਭ ਨਹੀਂ ਹੁੰਦਾ। ਭਾਵ ਨਾਮ ਰੂਪ ਦਾਣੇ ਤੋਂ ਬਿਨਾਂ ਕੋਈ ਹੋਰ ਕੰਮ ਕਰਨੇ, ਇਹਨਾਂ ਦਾ ਵੀ ਕੋਈ ਲਾਭ ਨਹੀਂ ਹੈ, ਇਸ ਦਾ ਕੋਈ ਫਲ ਹੱਥ ਨਹੀਂ ਆਵੇਗਾ। ਇੱਕ ਵਾਰ ਭਗਤ ਤਰਲੋਚਨ ਜੀ ਕੋਲ ਇੱਕ ਬ੍ਰਾਹਮਣ, ਉਹ ਆਪਣੇ ਭੇਖ ਨੂੰ ਚੰਗਾ ਕਹੀ ਜਾਂਦੇ ਸੀ ਤੇ ਬਾਕੀਆਂ ਨੂੰ ਕਹਿੰਦੇ ਸੀ ਕਿ ਤੁਸੀਂ ਆਪਣੇ ਭੇਖ ਨੂੰ ਛੱਡ ਕੇ ਸਾਡੇ ਭੇਖ 'ਚ ਆ ਜਾਓ। ਇਹ ਗੱਲ ਦਾ ਭਗਤ ਤਰਲੋਚਨ ਜੀ ਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਕਿੰਨਾ ਮਾਣ ਹੈ। ਉਹ ਕਹਿੰਦੇ ਨੇ ਕਿ ਅੰਦਰੋਂ ਤਾਂ ਬੰਦਿਆ ਤੂੰ ਆਪਣੇ ਆਪ ਨੂੰ ਸਾਫ਼ ਨਹੀਂ ਕੀਤਾ, ਬਾਹਰੋਂ ਭੇਖੀ ਬਣ ਗਿਆ। ਤੂੰ ਕਹਿਣਾ ਏ ਮੈਂ ਸੰਨਿਆਸੀ ਹੋ ਗਿਆ ਤੇ ਤੂੰ ਗੱਲਾਂ ਨਾਲ ਹੀ ਸੰਨਿਆਸੀ ਹੋ ਗਿਆ। ਹੇ ਜੈਚੰਦ ਬ੍ਰਾਹਮਣ, ਤੇਰੀ ਬਿਰਤੀ ਭਰਮਾਂ ਵਿੱਚ ਭੁੱਲੀ ਹੋਈ ਆ। ਜੇ ਤੂੰ ਉਸ ਨੂੰ ਚੇਤੇ ਕੀਤਾ ਹੁੰਦਾ, ਤੂੰ ਚੰਦਰਮਾ ਦੀ ਨਿਆਈ ਵਰਗਾ ਹੋਣਾ ਸੀ, ਸਭ ਪਾਸੇ ਤੇਰੀ ਜੈ ਜੈ ਹੋਣੀ ਸੀ। ਜਿਵੇਂ ਲੋਕਾਂ ਤੋਂ ਪਾਥੀਆਂ ਮੰਗ ਮੰਗ ਕੇ ਜੋਗੀ ਲੈ ਜਾਂਦੇ ਨੇ, ਉਵੇਂ ਹੀ ਭਗਤ ਤਰਲੋਚਨ ਜੀ ਕਹਿੰਦੇ ਨੇ ਕਿ ਲੋਕਾਂ ਤੋਂ ਮੰਗ ਮੰਗ ਕੇ ਤੂੰ ਖਾਧਾ ਹੈ, ਮੰਗ ਮੰਗ ਕੇ ਸਮਾਨ ਇਕੱਠਾ ਕੀਤਾ ਹੈ, ਕੰਨਾਂ ਵਿੱਚ ਮੁੰਦਰਾਂ ਪਾ ਲਈਆਂ ਤੇ ਮਨ ਤੇਰਾ ਮਾਇਆ ਵਿੱਚ ਹੀ ਲੱਗਾ ਹੋਇਆ ਏ। ਕਦੇ ਸ਼ਮਸ਼ਾਨ ਘਾਟ ਜਾ ਕੇ ਸਵਾਹ ਮਲ ਲੈਣਾ ਏ, ਸਭ ਕੁਝ ਵਿਅਰਥ ਹੈ। ਪਖੰਡ ਵਿੱਚ ਕੀ ਕਰਦੇ ਪਏ ਹੋ? ਪਾਣੀ ਰੜਕ ਰਹੇ ਹੋ, ਪਾਣੀ ਨੂੰ ਰੜਕਿਆਂ ਕੀ ਨਿਕਲੇਗਾ? ਜਿਸ ਪਰਮੇਸ਼ਵਰ ਨੇ ਚੁਰਾਸੀ ਲੱਖ ਜੂਨਾਂ ਕੀਤੀਆਂ ਨੇ ਪੈਦਾ, ਉਸ ਨੂੰ ਕਿਉਂ ਨਹੀਂ ਯਾਦ ਕਰਦੇ? ਜ਼ਿੰਦਗੀ ਨੂੰ ਕਿੱਧਰ ਲਈ ਜਾਂਦੇ ਹੋ? ਨਾਲੇ ਆਪ ਭਰਮਾਂ ਵਿੱਚੋਂ, ਨਾਲੇ ਲੋਕਾਂ ਨੂੰ ਪਾਉਂਦੇ ਹੋ। ਦਾਣੇ ਹੈ ਨਹੀਂ, ਨਾੜ ਨੂੰ ਕਿਉਂ ਗਾਈ ਜਾਨਾ? ਇਹ ਉਹ ਲੋਕ ਨੇ ਜਦੋਂ ਬੱਚਾ ਗਰਭ 'ਚ ਹੋਵੇ ਤੇ ਉਹਨੂੰ ਕਹਿ ਦਈਏ ਵੀ ਬਾਹਰ ਬਹੁਤ ਸੋਹਣੀ ਦੁਨੀਆ ਹੈ, ਬਾਹਰ ਨਿਕਲ ਕੇ ਦੇਖ।
ਪਰ ਉਸ ਸਮੇਂ ਤਾਂ ਅਸਲੀ ਦੁਨੀਆ ਉਸ ਦੀ ਹਨੇਰੇ ਵਿੱਚ ਹੀ ਹੈ। ਜਦੋਂ ਉਹ ਬਾਹਰ ਆਏਗਾ ਤਾਂ ਹੀ ਤਾਂ ਉਹ ਬਾਹਰ ਦੀ ਦੁਨੀਆ ਦੇਖ ਪਾਏਗਾ। ਜਦੋਂ ਵੀ ਆਪਾਂ ਨੂੰ ਕੋਈ ਕਹਿੰਦਾ ਹੈ ਬੰਦਗੀ ਕਰੋ, ਤੁਹਾਨੂੰ ਜਨਮ ਮਰਨ ਤੋਂ ਮੁਕਤੀ ਮਿਲੇਗੀ, ਅਸੀਂ ਵੀ ਯਕੀਨ ਨਹੀਂ ਕਰ ਪਾਉਂਦੇ। ਪਰ ਇਹ ਵੀ ਗੱਲ ਹੈ, ਜਦੋਂ ਕਿਸੇ ਚੀਜ਼ ਦਾ ਨਾਂ ਬਣ ਜਾਂਦਾ ਹੈ ਤਾਂ ਉਸ ਦੇ ਨਾਂ 'ਤੇ ਪਖੰਡ ਬਹੁਤ ਹੋਣ ਲੱਗ ਜਾਂਦਾ। ਜੋ ਚੀਜ਼ ਦੀ ਵੈਲਿਊ ਜ਼ਿਆਦਾ ਹੋਏਗੀ, ਇਹ ਵੀ ਜ਼ਰੂਰੀ ਹੈ ਉਸ ਦੀ ਨਕਲ ਜ਼ਰੂਰ ਬਣੇਗੀ। ਪਖੰਡ ਵਹਿਮ ਬੜੇ ਚਿਰਾਂ ਤੋਂ ਤੁਰੇ ਆ ਰਹੇ ਨੇ, ਪਰ ਚੰਗਾ ਤਾਂ ਇਹੀ ਹੈ ਕਿ ਗੁਰੂ ਦੇ ਲੜ ਲੱਗੀਏ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।